ਦੋਸਤੋ, ਸਾਨੂੰ ਸਾਡੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ, ਇਹ ਬਹੁਤ ਵੱਡਾ ਸਵਾਲ ਬਣਿਆ ਰਹਿੰਦਾ ਹੈ। ਸਾਨੂੰ ਸਾਡੀਆਂ ਲੋੜਾਂ ਦਾ ਹੀ ਪਤਾ ਨਹੀਂ ਹੁੰਦਾ, ਇਸ ਲਈ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਕੋਈ ਧਨ ਦੇ ਪਿੱਛੇ, ਕੋਈ ਅਹੁਦੇ ਦੇ ਪਿੱਛੇ, ਕੋਈ ਮਾਣ ਸਤਿਕਾਰ ਦੇ ਪਿੱਛੇ ਭੱਜਦਾ ਰਹਿੰਦਾ ਹੈ। ਪਰ ਅਸਲ ਵਿੱਚ ਅਸੀਂ ਇਹਨਾਂ ਸਭ ਚੀਜ਼ਾਂ ਤੋਂ ਪਾਉਣਾ ਕੀ ਚਾਹੁੰਦੇ ਹਾਂ? ਸੁੱਖ ਸਹੂਲਤ? ਨਹੀਂ, ਇਹ ਸਾਡਾ ਭੁਲੇਖਾ ਹੈ ਕਿ ਸਾਨੂੰ ਸੁੱਖ ਸਹੂਲਤਾਂ ਚਾਹੀਦੀਆਂ ਹਨ। ਅਸਲ ਵਿੱਚ ਸਾਨੂੰ ਸਭ ਨੂੰ ਸਿਰਫ ਇੱਕ ਚੀਜ਼ ਦੀ ਹੀ ਲੋੜ ਹੈ। ਜੇਕਰ ਉਹ ਚੀਜ਼ ਸਾਡੇ ਕੋਲ ਹੈ ਤਾਂ ਫਿਰ ਸਾਨੂੰ ਕੁਝ ਵੀ ਨਹੀਂ ਚਾਹੀਦਾ। ਤੇ ਉਹ ਕੀ ਹੈ? ਉਹ ਹੈ ਖੁਸ਼ੀ। ਤੁਸੀਂ ਭਾਵੇਂ ਕਿਸੇ ਵੀ ਹਾਲਾਤ ਵਿੱਚ ਹੋਵੋ, ਪਰ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਹੈ, ਫਿਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਵੇਗੀ ਕਿ ਤੁਹਾਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਹੁਣ ਸਵਾਲ ਇਹ ਹੈ ਕਿ ਅਸੀਂ ਜ਼ਿੰਦਗੀ ਵਿੱਚ ਖੁਸ਼ ਰਹੀਏ ਕਿਵੇਂ? ਖੁਸ਼ੀ ਦਾ ਮਤਲਬ ਹਮੇਸ਼ਾ ਚੰਗਾ ਨਹੀਂ ਹੋ ਸਕਦਾ, ਇਹ ਬੁਰੀ ਵੀ ਹੋ ਸਕਦੀ ਹੈ। ਕਿਸੇ ਕਾਤਲ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਿਲਦੀ ਹੈ, ਤਾਂ ਕੀ ਇਹ ਖੁਸ਼ੀ ਉਚਿਤ ਹੈ, ਸਹੀ ਹੈ? ਪਰ ਉਸ ਕਾਤਲ ਲਈ ਤਾਂ ਇਹ ਸਹੀ ਹੈ, ਪਰ ਜਿਹੜੇ ਲੋਕ ਮਾਰੇ ਜਾ ਰਹੇ ਹਨ, ਕੀ ਉਹਨਾਂ ਲਈ ਇਹ ਉਚਿਤ ਹੈ? ਇਸ ਲਈ ਹਮੇਸ਼ਾ ਖੁਸ਼ੀ ਦਾ ਮਤਲਬ ਚੰਗੇ ਤੋਂ ਹੀ ਨਹੀਂ ਹੁੰਦਾ। ਕੁਝ ਲੋਕਾਂ ਨੂੰ ਬੁਰਾਈ ਵਿੱਚ ਵੀ ਖੁਸ਼ੀ ਮਿਲਦੀ ਹੈ। ਇੱਕ ਵਿਅਕਤੀ ਦਾ ਜੀਵਨ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਖੁਸ਼ੀ ਤਾਂ ਜਿਵੇਂ ਉਸਦੇ ਨੇੜੇ ਤੇੜੇ ਵੀ ਨਹੀਂ ਸੀ। ਆਪਣੀ ਖੁਸ਼ੀ ਨੂੰ ਲੱਭਣ ਦੇ ਲਈ ਉਸਨੇ ਕਈ ਯਾਤਰਾਵਾਂ ਕੀਤੀਆਂ, ਪਰ ਕਿਤੋਂ ਵੀ ਉਸਨੂੰ ਕੋਈ ਖੁਸ਼ੀ ਨਹੀਂ ਮਿਲੀ। ਇੱਕ ਦਿਨ ਉਹ ਇੱਕ ਰੁੱਖ ਹੇਠਾਂ ਬੈਠਾ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਉਹ ਧਰਤੀ ਤੇ ਬੋਝ ਹੀ ਹੈ, ਉਹ ਕਿਸੇ ਕੰਮ ਦਾ ਨਹੀਂ, ਉਹ ਕੁਝ ਕਰ ਨਹੀਂ ਸਕਦਾ। ਉਸਨੇ ਫਾਲਤੂ 'ਚ ਹੀ ਧਰਤੀ ਤੇ ਜਨਮ ਲਿਆ ਹੈ, ਹੁਣ ਤਾਂ ਉਸ ਨੂੰ ਮਰ ਹੀ ਜਾਣਾ ਚਾਹੀਦਾ ਹੈ। ਉਸ ਦੀਆਂ ਗੱਲਾਂ ਨੂੰ ਉੱਥੋਂ ਦੀ ਲੰਘ ਰਿਹਾ ਇੱਕ ਮਹਾਤਮਾ ਸੁਣ ਰਿਹਾ ਸੀ। ਉਹ ਉਸ ਦੇ ਕੋਲ ਆਏ ਤੇ ਬੋਲੇ ਕਿ ਕੀ ਤੁਸੀਂ ਕੁਝ ਲੱਭ ਰਹੇ ਹੋ ਜੋ ਤੁਹਾਨੂੰ ਨਹੀਂ ਮਿਲਿਆ? ਵਿਅਕਤੀ ਨੇ ਕਿਹਾ, ਹਾਂਜੀ, ਮੈਂ ਖੁਸ਼ੀ ਲੱਭ ਰਿਹਾ ਹਾਂ। ਮੇਰੇ ਜੀਵਨ ਵਿੱਚ ਖੁਸ਼ੀ ਨਹੀਂ ਹੈ। ਕੀ ਤੁਸੀਂ ਦੱਸ ਸਕਦੇ ਹੋ ਇਹ ਕਿੱਥੋਂ ਮਿਲਦੀ ਹੈ? ਮਹਾਤਮਾ ਨੇ ਕਿਹਾ, ਹਾਂ, ਦੱਸ ਸਕਦਾ ਹਾਂ। ਖੁਸ਼ੀ ਮੇਰੇ ਕੋਲ ਹੀ ਹੈ, ਤੁਸੀਂ ਚਾਹੋ ਤਾਂ ਇਸ ਨੂੰ ਲੈ ਸਕਦੇ ਹੋ। ਵਿਅਕਤੀ ਨੇ ਕਿਹਾ ਕਿ ਕੀ ਤੁਸੀਂ ਕੁਝ ਅਜਿਹਾ ਮੰਤਰ ਜਾਂ ਜਾਦੂ ਟੂਣਾ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀਆਂ ਆ ਜਾਣ? ਗੁਰੂ ਨੇ ਕਿਹਾ, ਹਾਂ, ਜ਼ਰੂਰ ਦੇ ਸਕਦਾ, ਪਰ ਇਸ ਲਈ ਜੋ ਵੀ ਮੈਂ ਤੁਹਾਨੂੰ ਕਹਾਂਗਾ ਉਹ ਕਰਨਾ ਹੋਵੇਗਾ।
ਵਿਅਕਤੀ ਤਿਆਰ ਹੋ ਗਿਆ। ਮਹਾਤਮਾ ਉਸ ਨੂੰ ਆਪਣੇ ਨਾਲ ਆਸ਼ਰਮ ਲੈ ਆਏ ਤੇ ਕਿਹਾ, ਜਦੋਂ ਤੱਕ ਮੈਂ ਨਾ ਕਹਾਂ ਤੁਸੀਂ ਇੱਥੋਂ ਕਿਤੇ ਵੀ ਨਹੀਂ ਜਾਓਗੇ ਤੇ ਕੋਈ ਵੀ ਸਵਾਲ ਨਹੀਂ ਕਰੋਗੇ। ਉਹ ਵਿਅਕਤੀ ਤਿਆਰ ਹੋ ਗਿਆ ਤੇ ਉਹ ਇੰਤਜ਼ਾਰ ਕਰਨ ਲੱਗਾ ਕਿ ਮਹਾਤਮਾ ਜੀ ਉਸ ਨੂੰ ਕੋਈ ਮੰਤਰ ਜਾਂ ਜਾਦੂ ਟੂਣਾ ਦੇਣਗੇ, ਪਰ ਗੁਰੂ ਨੇ ਪੂਰਾ ਦਿਨ ਉਸ ਨੂੰ ਕੁਝ ਨਹੀਂ ਕਿਹਾ, ਨਾ ਹੀ ਕੁਝ ਦਿੱਤਾ। ਉਸਨੇ ਸੋਚਿਆ ਕਿ ਸ਼ਾਇਦ ਰਾਤ ਨੂੰ ਦੇਣਗੇ, ਪਰ ਰਾਤ ਵੀ ਨਿਕਲ ਗਈ, ਅਗਲੀ ਸਵੇਰ ਹੋ ਗਈ, ਪਰ ਮਹਾਤਮਾ ਨੇ ਖੁਸ਼ੀ ਦੇ ਬਾਰੇ ਕੋਈ ਗੱਲ ਨਾ ਕੀਤੀ। ਤਿੰਨ ਦਿਨ ਵੀ ਲੰਘ ਗਏ, ਪਰ ਮਹਾਤਮਾ ਨੇ ਕੁਝ ਨਹੀਂ ਕਿਹਾ। ਆਖਰਕਾਰ ਉਸ ਵਿਅਕਤੀ ਦਾ ਸਬਰ ਟੁੱਟ ਗਿਆ ਤੇ ਉਸਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਤਿੰਨ ਦਿਨ ਹੋ ਗਏ ਤੇ ਤੁਸੀਂ ਨੇ ਨਾ ਤਾਂ ਮੈਨੂੰ ਕੁਝ ਦੱਸਿਆ ਹੈ ਤੇ ਨਾ ਹੀ ਕੁਝ ਦਿੱਤਾ ਹੈ। ਤੁਸੀਂ ਕਿਹਾ ਸੀ ਖੁਸ਼ੀ ਮਿਲੇਗੀ, ਖੁਸ਼ੀ ਕਿੱਥੇ ਹੈ? ਮਹਾਤਮਾ ਨੇ ਹੈਰਾਨੀ ਨਾਲ ਕਿਹਾ, ਬੇਟਾ, ਤੁਹਾਨੂੰ ਹਾਲੇ ਖੁਸ਼ੀ ਨਹੀਂ ਮਿਲੀ? ਇੱਥੇ ਤਾਂ ਚਾਰੇ ਪਾਸੇ ਖੁਸ਼ੀਆਂ ਹੀ ਬਿਖਰੀਆਂ ਪਈਆਂ ਹਨ। ਵਿਅਕਤੀ ਨੇ ਕਿਹਾ, ਕਿੱਥੇ ਹਨ? ਜਰਾ ਮੈਨੂੰ ਵੀ ਦਿਖਾਓ। ਮਹਾਤਮਾ ਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਖੁਸ਼ੀਆਂ ਨਾਲ ਮਿਲਾਵਾਂ, ਤੁਹਾਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ। ਬਾਹਰ ਇੱਕ ਬਲਦ ਰੇਹੜੀ ਖੜੀ ਹੈ। ਉਸ ਬਲਦ ਰੇਹੜੀ ਤੇ ਕੁਝ ਅਨਾਜ ਲੱਦਿਆ ਹੋਇਆ ਹੈ। ਉਸ ਨੂੰ ਦੂਜੇ ਪਿੰਡ ਪਹੁੰਚਾਉਣਾ ਹੈ। ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਵਿਅਕਤੀ ਨੇ ਕਿਹਾ, ਠੀਕ ਹੈ, ਪਰ ਅੱਜ ਮੈਨੂੰ ਖੁਸ਼ੀਆਂ ਦਾ ਮੰਤਰ ਚਾਹੀਦਾ ਹੈ। ਮੈਂ ਹੋਰ ਜ਼ਿਆਦਾ ਦਿਨ ਇੱਥੇ ਰੁਕਣ ਵਾਲਾ ਨਹੀਂ। ਮਹਾਤਮਾ ਨੇ ਕਿਹਾ, ਜ਼ਰੂਰ, ਪਹਿਲਾਂ ਆਪਾਂ ਚੱਲਦੇ ਹਾਂ। ਮਹਾਤਮਾ ਜੀ ਬਲਦ ਰੇਹੜੀ 'ਚ ਬੈਠ ਗਏ ਤੇ ਉਸ ਵਿਅਕਤੀ ਨੇ ਬਲਦ ਰੇਹੜੀ ਨੂੰ ਹੱਕਣਾ ਸ਼ੁਰੂ ਕੀਤਾ। ਬਲਦ ਰੇਹੜੀ ਠੀਕ ਤਰ੍ਹਾਂ ਨਹੀਂ ਚੱਲ ਰਹੀ ਸੀ। ਉਸਨੇ ਮਹਾਤਮਾ ਨੂੰ ਕਿਹਾ, ਗੁਰੂ ਜੀ, ਬਲਦ ਕੁਝ ਠੀਕ ਨਹੀਂ ਲੱਗ ਰਿਹਾ, ਕਮਜ਼ੋਰ ਜਿਹਾ ਜਾਪਦਾ ਹੈ, ਇਹ ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ। ਮਹਾਤਮਾ ਨੇ ਕਿਹਾ, ਨਹੀਂ ਨਹੀਂ, ਮੇਰੀ ਕਿਸਮਤ ਹੀ ਖਰਾਬ ਹੈ। ਜਿਹੜੇ ਰਾਸਤੇ ਤੋਂ ਮੈਂ ਜਾਂਦਾ ਹਾਂ ਉਹ ਰਾਸਤਾ ਹੀ ਖਰਾਬ ਹੋ ਜਾਂਦਾ ਹੈ। ਬਲਦ ਤਾਂ ਸਹੀ ਹੈ, ਰਾਸਤਾ ਹੀ ਖਰਾਬ ਹੈ। ਵਿਅਕਤੀ ਨੇ ਕਿਹਾ, ਨਹੀਂ, ਬਲਦ ਕਮਜ਼ੋਰ ਹੈ, ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ, ਰਾਸਤਾ ਤਾਂ ਬਿਲਕੁਲ ਸਹੀ ਹੈ। ਮਹਾਤਮਾ ਨੇ ਕਿਹਾ, ਬਲਦ ਸਹੀ ਹੈ, ਰਾਸਤਾ ਖਰਾਬ ਹੈ, ਇਸ ਲਈ ਤੁਸੀਂ ਰਾਸਤਾ ਬਦਲ ਲਵੋ। ਵਿਅਕਤੀ ਨੇ ਰਾਸਤਾ ਬਦਲ ਲਿਆ, ਪਰ ਹਾਲਾਤ ਅਜੇ ਵੀ ਉਦਾਂ ਦੇ ਉਦਾਂ ਹੀ ਸਨ। ਵਿਅਕਤੀ ਨੇ ਕਿਹਾ, ਗੁਰੂ ਜੀ, ਮੈਂ ਕਹਿ ਰਿਹਾ ਹਾਂ ਨਾ ਕਿ ਆਪਣਾ ਬਲਦ ਕਮਜ਼ੋਰ ਹੈ, ਇਹ ਚੱਲ ਨਹੀਂ ਪਾ ਰਿਹਾ। ਮਹਾਤਮਾ ਨੇ ਕਿਹਾ ਕਿ ਚਲੋ, ਤੁਸੀਂ ਕਹਿੰਦੇ ਹੋ ਤਾਂ ਆਪਾਂ ਬਲਦ ਬਦਲ ਲੈਂਦੇ ਹਾਂ, ਪਰ ਇਹ ਰਾਸਤਿਆਂ ਦੀ ਹੀ ਦਿੱਕਤ ਹੈ, ਬਲਦ ਦੀ ਨਹੀਂ। ਮਹਾਤਮਾ ਜੀ ਦੂਜਾ ਬਲਦ ਲੈ ਆਏ ਤੇ ਬਲਦ ਰੇਹੜੀ ਨਾਲ ਜੋੜ ਲਿਆ। ਹੁਣ ਵਿਅਕਤੀ ਨੇ ਫੇਰ ਤੋਂ ਬਲਦ ਰੇਹੜੀ ਨੂੰ ਹੱਕਿਆ। ਬਲਦ ਤਾਕਤਵਰ ਸੀ, ਇਸ ਲਈ ਬਲਦ ਰੇਹੜੀ ਨੂੰ ਲੈ ਕੇ ਚੱਲ ਪਿਆ, ਪਰ ਬਲਦ ਰੇਹੜੀ ਅਜੇ ਵੀ ਸਹੀ ਤਰ੍ਹਾਂ ਨਾਲ ਨਹੀਂ ਚੱਲ ਪਾ ਰਹੀ ਸੀ। ਵਿਅਕਤੀ ਨੇ ਕਿਹਾ, ਗੁਰੂ ਜੀ, ਲੱਗਦਾ ਹੈ ਬਲਦ ਰੇਹੜੀ ਉੱਤੇ ਜ਼ਿਆਦਾ ਵਜ਼ਨ ਲੱਦਿਆ ਹੋਇਆ ਹੈ, ਸਾਨੂੰ ਵਜ਼ਨ ਘਟਾਉਣਾ ਪਵੇਗਾ। ਮਹਾਤਮਾ ਨੇ ਕਿਹਾ, ਵਜ਼ਨ ਵਗੈਰਾ ਤਾਂ ਸਭ ਠੀਕ ਹੈ, ਇਹ ਰਾਸਤੇ ਹੀ ਖਰਾਬ ਹਨ, ਪਰ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਬੋਰਾ ਹੇਠਾਂ ਉਤਾਰ ਦਿੰਦੇ ਹਾਂ। ਗੁਰੂ ਨੇ ਅਨਾਜ ਦਾ ਇੱਕ ਬੋਰਾ ਉਤਾਰ ਦਿੱਤਾ, ਪਰ ਅਜੇ ਵੀ ਬਲਦ ਰੇਹੜੀ ਸਹੀ ਨਹੀਂ ਚੱਲ ਰਹੀ ਸੀ। ਵਿਅਕਤੀ ਨੇ ਕਿਹਾ, ਗੁਰੂ ਜੀ, ਕੁਝ ਹੋਰ ਵਜ਼ਨ ਘਟਾਉਣਾ ਹੋਵੇਗਾ। ਮਹਾਤਮਾ ਨੇ ਦੂਜਾ ਬੋਰਾ ਵੀ ਹੇਠਾਂ ਉਤਾਰ ਦਿੱਤਾ। ਬਲਦ ਰੇਹੜੀ ਅਜੇ ਵੀ ਸਹੀ ਨਹੀਂ ਚੱਲ ਰਹੀ ਸੀ। ਅਜਿਹਾ ਕਰਦੇ ਕਰਦੇ ਸਾਰੇ ਬੋਰੇ ਇੱਕ ਇੱਕ ਕਰਕੇ ਉਤਾਰ ਦਿੱਤੇ ਗਏ। ਵਿਅਕਤੀ ਨੇ ਹੈਰਾਨ ਹੋ ਕੇ ਕਿਹਾ, ਬਲਦ ਰੇਹੜੀ ਤਾਂ ਅਜੇ ਵੀ ਸਹੀ ਨਹੀਂ ਚੱਲ ਰਹੀ। ਮਹਾਤਮਾ ਨੇ ਕਿਹਾ, ਮੈਂ ਕਹਿ ਰਿਹਾ ਹਾਂ ਨਾ, ਪਰ ਤੁਸੀਂ ਮੰਨਦੇ ਹੀ ਨਹੀਂ ਹੋ, ਇਹ ਸਾਰੇ ਰਾਸਤੇ ਹੀ ਬੇਕਾਰ ਹਨ। ਵਿਅਕਤੀ ਨੇ ਉੱਤਰ ਕੇ ਦੇਖਿਆ ਤੇ ਕਿਹਾ, ਗੁਰੂ ਜੀ, ਤੁਹਾਡੀ ਇਸ ਬਲਦ ਰੇਹੜੀ ਦੇ ਪਹੀਆਂ ਦੀ ਦੂਰੀ ਵਿੱਚ ਕੁਝ ਕਮੀ ਹੈ, ਪਹੀਏ ਇੱਕੋ ਤਰ੍ਹਾਂ ਨਹੀਂ ਚੱਲ ਰਹੇ। ਮਹਾਤਮਾ ਜੀ ਬੋਲੇ, ਮੈਂ ਕਿਹਾ ਸੀ ਨਾ, ਮੇਰੀ ਕਿਸਮਤ ਹੀ ਖਰਾਬ ਹੈ, ਜੋ ਵੀ ਮੈਂ ਰਾਸਤਾ ਚੁਣਦਾ ਹਾਂ ਸਾਰੇ ਦੇ ਸਾਰੇ ਖਰਾਬ ਹੀ ਮਿਲਦੇ ਹਨ। ਵਿਅਕਤੀ ਨੇ ਕਿਹਾ, ਮਹਾਤਮਾ ਜੀ, ਤੁਸੀਂ ਸਮਝ ਕਿਉਂ ਨਹੀਂ ਰਹੇ? ਤੁਹਾਡੀ ਬਲਦ ਰੇਹੜੀ ਦੇ ਪਹੀਏ ਹੀ ਖਰਾਬ ਹਨ, ਜਿਸ ਵਜ੍ਹਾ ਨਾਲ ਤੁਹਾਨੂੰ ਸਾਰੇ ਰਾਸਤੇ ਹੀ ਖਰਾਬ ਮਹਿਸੂਸ ਹੁੰਦੇ ਹਨ। ਮਹਾਤਮਾ ਜੀ ਮੁਸਕਰਾਏ ਤੇ ਕਹਿਣ ਲੱਗੇ, ਮੈਂ ਵੀ ਤਾਂ ਕਦੋਂ ਦਾ ਤੈਨੂੰ ਇਹੀ ਸਮਝਾ ਰਿਹਾ ਹਾਂ ਕਿ ਤੇਰੀ ਬਲਦ ਰੇਹੜੀ ਦੇ ਪਹੀਏ ਖਰਾਬ ਹਨ ਤੇ ਬਲਦ ਬਿਮਾਰ ਹੈ, ਤੇ ਤੈਨੂੰ ਲੱਗਦਾ ਹੈ ਕਿ ਤੇਰੇ ਕੋਲ ਖੁਸ਼ੀਆਂ ਨਹੀਂ ਹਨ। ਖੁਸ਼ੀਆਂ ਤਾਂ ਚਾਰੇ ਪਾਸੇ ਮੌਜੂਦ ਹਨ, ਪਰ ਤੇਰੀ ਹੀ ਬਲਦ ਰੇਹੜੀ ਠੀਕ ਰਸਤੇ ਉੱਤੇ ਨਹੀਂ ਚੱਲ ਰਹੀ। ਤੈਨੂੰ ਚਾਰੇ ਪਾਸੇ ਖਰਾਬ ਰਸਤੇ ਹੀ ਮਹਿਸੂਸ ਹੁੰਦੇ ਹਨ, ਤਾਂ ਖੁਸ਼ੀਆਂ ਕਿੱਥੋਂ ਮਿਲਣਗੀਆਂ? ਵਿਅਕਤੀ ਨੇ ਕਿਹਾ, ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ? ਮਹਾਤਮਾ ਨੇ ਕਿਹਾ, ਬਲਦ ਰੇਹੜੀ ਤੋਂ ਉਤਰੋ ਤੇ ਪਹੀਆਂ ਨੂੰ ਦੇਖੋ। ਮਹਾਤਮਾ ਤੇ ਉਹ ਵਿਅਕਤੀ ਬਲਦ ਰੇਹੜੀ ਤੋਂ ਉਤਰੇ ਤੇ ਪਹੀਆਂ ਦੀ ਜਾਂਚ ਕੀਤੀ। ਪਹੀਆਂ ਦੀ ਦੂਰੀ ਸਹੀ ਨਹੀਂ ਸੀ। ਸਮੱਸਿਆ ਦਾ ਕਾਰਨ ਪਤਾ ਕਰਕੇ ਉਹਨਾਂ ਨੇ ਪਹੀਆਂ ਦੀ ਦੂਰੀ ਨੂੰ ਸਹੀ ਜਗ੍ਹਾ ਤੇ ਲਗਾ ਦਿੱਤਾ। ਮਹਾਤਮਾ ਨੇ ਕਿਹਾ, ਹੁਣ ਬਲਦ ਰੇਹੜੀ ਚਲਾ ਕੇ ਦੇਖੋ। ਵਿਅਕਤੀ ਨੇ ਬਲਦ ਰੇਹੜੀ ਨੂੰ ਹੱਕਿਆ। ਹੁਣ ਬਲਦ ਰੇਹੜੀ ਬਹੁਤ ਚੰਗੀ ਤਰ੍ਹਾਂ ਚੱਲ ਰਹੀ ਸੀ। ਬਲਦ ਤੇ ਵੀ ਜ਼ਿਆਦਾ ਜ਼ੋਰ ਨਹੀਂ ਪੈ ਰਿਹਾ ਸੀ। ਬਲਦ ਰੇਹੜੀ ਹੁਣ ਜ਼ਿਆਦਾ ਹਿੱਲ ਵੀ ਨਹੀਂ ਰਹੀ ਸੀ ਤੇ ਤੇਜ਼ ਚੱਲ ਰਹੀ ਸੀ। ਵਿਅਕਤੀ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਆਨੰਦ ਆ ਗਿਆ, ਹੁਣ ਬਲਦ ਰੇਹੜੀ ਬਿਲਕੁਲ ਸਹੀ ਚੱਲ ਰਹੀ ਹੈ। ਮਹਾਤਮਾ ਨੇ ਕਿਹਾ, ਇਹੀ ਤਾਂ ਖੁਸ਼ੀ ਹੈ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ।
ਆਪਣੀ ਬਲਦ ਰੇਹੜੀ ਨੂੰ ਸੁਧਾਰੋ, ਰਾਸਤੇ ਤਾਂ ਸਹੀ ਹਨ। ਵਿਅਕਤੀ ਨੇ ਕਿਹਾ, ਗੁਰੂ ਜੀ, ਮੈਂ ਕੁਝ ਸਮਝਿਆ ਨਹੀਂ। ਮਹਾਤਮਾ ਨੇ ਕਿਹਾ, ਬਲਦ ਰੇਹੜੀ ਤੋਂ ਭਾਵ ਤੁਸੀਂ, ਬਲਦ ਤੋਂ ਭਾਵ ਤੁਹਾਡਾ ਮਨ, ਬਲਦ ਰੇਹੜੀ ਦੇ ਪਹੀਏ ਭਾਵ ਤੁਹਾਡਾ ਸਰੀਰ, ਬਲਦ ਰੇਹੜੀ ਜਿਸ ਉੱਤੇ ਵਜਨ ਲੱਦਿਆ ਹੋਇਆ ਹੈ ਭਾਵ ਕਿ ਤੁਹਾਡਾ ਦਿਮਾਗ। ਇਹਨਾਂ ਵਿੱਚੋਂ ਕੁਝ ਵੀ ਖਰਾਬ ਹੋ ਜਾਵੇ ਤਾਂ ਤੁਹਾਨੂੰ ਕਦੇ ਵੀ ਖੁਸ਼ੀ ਨਹੀਂ ਮਿਲੇਗੀ। ਇਹਨਾਂ ਤਿੰਨਾਂ ਨੂੰ ਠੀਕ ਕਰੋ, ਫਿਰ ਤੁਹਾਨੂੰ ਚਾਰੇ ਪਾਸੇ ਖੁਸ਼ੀਆਂ ਹੀ ਨਜ਼ਰ ਆਉਣਗੀਆਂ, ਕਿਉਂਕਿ ਬਾਹਰ ਦੇ ਰਾਸਤਿਆਂ ਨੂੰ ਤਾਂ ਅਸੀਂ ਠੀਕ ਕਰ ਸਕਦੇ ਹਾਂ, ਪਰ ਜੇ ਸਮੱਸਿਆ ਸਾਡੇ ਅੰਦਰ ਹੋਵੇ ਤਾਂ ਰਾਸਤੇ ਕਿੰਨੇ ਵੀ ਚੰਗੇ ਬਣਾ ਲਵੋ, ਗੱਡੀ ਸਹੀ ਨਹੀਂ ਚੱਲੇਗੀ। ਵਿਅਕਤੀ ਨੇ ਕਿਹਾ, ਗੁਰੂ ਜੀ, ਮੈਂ ਤੁਹਾਡੀ ਗੱਲ ਸਮਝ ਗਿਆ ਹਾਂ। ਅਸਲ ਵਿੱਚ ਮੇਰੇ ਅੰਦਰ ਦੇ ਹਾਲਾਤ ਸਹੀ ਨਹੀਂ ਹਨ, ਇਸੇ ਵਜ੍ਹਾ ਕਾਰਨ ਮੈਨੂੰ ਖੁਸ਼ੀ ਨਹੀਂ ਮਿਲਦੀ। ਇਹ ਸਮਝਾਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਦੋਸਤੋ, ਸਾਡੇ ਜੀਵਨ ਵਿੱਚ ਵੀ ਅਜਿਹਾ ਹੀ ਹੁੰਦਾ ਹੈ। ਸਾਡਾ ਬਲਦ ਭਾਵ ਸਾਡਾ ਮਨ ਕਦੇ ਵੀ ਕਿਸੇ ਇੱਕ ਜਗ੍ਹਾ ਤੇ ਰੁਕਦਾ ਹੀ ਨਹੀਂ। ਉਸ ਦੇ ਕੋਲ ਜੋ ਵੀ ਹੁੰਦਾ ਹੈ ਉਸ ਨੂੰ ਛੱਡ ਕੇ ਉਹ ਹਰ ਪਾਸੇ ਭੱਜਦਾ ਹੈ, ਤੇ ਜੋ ਸਾਡੇ ਕੋਲ ਹੈ ਹੀ ਨਹੀਂ ਉਸ ਵਿੱਚ ਖੁਸ਼ੀ ਕਿਵੇਂ ਮਿਲੇਗੀ? ਤੇ ਜਿਸ ਵਿੱਚ ਖੁਸ਼ੀ ਮਿਲ ਸਕਦੀ ਹੈ, ਜੋ ਸਾਡੇ ਕੋਲ ਹੈ ਉਸ ਨੂੰ ਮਨ ਦੇਖਣਾ ਹੀ ਨਹੀਂ ਚਾਹੁੰਦਾ। ਇਸ ਤਰ੍ਹਾਂ ਹੀ ਭੱਜਣ ਦੌੜਨ ਦੀ ਵਜ੍ਹਾ ਨਾਲ ਸਾਡਾ ਮਨ ਬਿਮਾਰ ਰਹਿੰਦਾ ਹੈ ਤੇ ਸਾਡੇ ਪਹੀਏ ਭਾਵ ਸਾਡਾ ਸਰੀਰ ਸਿਹਤਮੰਦ ਨਾ ਹੋਵੇ ਤਾਂ ਖੁਸ਼ੀ ਮਿਲ ਹੀ ਨਹੀਂ ਸਕਦੀ। ਇਸ ਲਈ ਸਰੀਰ ਨੂੰ ਸਿਹਤਮੰਦ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਸਾਡਾ ਮਨ ਸਿਹਤਮੰਦ ਹੈ ਤਾਂ ਉਹ ਖਰਾਬ ਪਹੀਆਂ ਨਾਲ ਵੀ ਗੱਡੀ ਨੂੰ ਖਿੱਚ ਸਕਦਾ ਹੈ, ਭਾਵ ਬਿਮਾਰ ਸਰੀਰ ਨੂੰ ਸਿਹਤਮੰਦ ਮਨ ਖਿੱਚ ਸਕਦਾ ਹੈ। ਬਲਦ ਰੇਹੜੀ ਭਾਵ ਸਾਡਾ ਸਰੀਰ ਜਿਸ ਉੱਤੇ ਵਜਨ ਲੱਦਿਆ ਰਹਿੰਦਾ ਹੈ। ਜੇਕਰ ਬਲਦ ਰੇਹੜੀ ਉੱਤੇ ਜ਼ਰੂਰਤ ਤੋਂ ਜ਼ਿਆਦਾ ਵਜਨ ਲੱਦਿਆ ਰਹੇਗਾ, ਨਾ ਤਾਂ ਉਸ ਨੂੰ ਬਲਦ ਖਿੱਚ ਪਾਵੇਗਾ, ਨਾ ਹੀ ਪਹੀਏ ਅੱਗੇ ਵਧ ਪਾਉਣਗੇ। ਹੋ ਸਕਦਾ ਹੈ ਪਹੀਏ ਟੁੱਟ ਕੇ ਡਿੱਗ ਜਾਣ, ਬਲਦ ਲੜਖੜਾ ਕੇ ਜ਼ਮੀਨ ਤੇ ਡਿੱਗ ਪਵੇ। ਇਸ ਲਈ ਦਿਮਾਗ ਉੱਤੇ ਜ਼ਿਆਦਾ ਵਜਨ ਨਹੀਂ ਹੋਣਾ ਚਾਹੀਦਾ। ਤੇ ਦਿਮਾਗ ਉੱਤੇ ਵਜਨ ਹੁੰਦਾ ਕਿਸ ਚੀਜ਼ ਦਾ ਹੈ? ਇਹ ਚਾਹੀਦਾ ਹੈ, ਉਹ ਵੀ ਚਾਹੀਦਾ ਹੈ, ਉਸ ਦਾ ਵੀ ਚਾਹੀਦਾ ਹੈ, ਉਸ ਨੂੰ ਕਿਉਂ ਮਿਲਿਆ, ਅੱਗੇ ਕੀ ਹੋਵੇਗਾ, ਮੇਰਾ ਕੀ ਹੋਵੇਗਾ, ਕਿਵੇਂ ਕਰਾਂਗੇ, ਉਹ ਛੱਡ ਨਾ ਜਾਵੇ, ਮੇਰਾ ਕੀ ਹੋਵੇਗਾ। ਅਜਿਹੀਆਂ ਹੀ ਬੇਫਾਲਤੂ ਦੀਆਂ ਚੀਜ਼ਾਂ ਨਾਲ ਦਿਮਾਗ ਭਰਿਆ ਰਹਿੰਦਾ ਹੈ। ਤਾਂ ਅਜਿਹੇ ਹਾਲਾਤਾਂ ਵਿੱਚ ਤੁਹਾਨੂੰ ਖੁਸ਼ੀ ਕਿਵੇਂ ਮਿਲ ਸਕਦੀ ਹੈ? ਆਪਣੀ ਬਲਦ ਰੇਹੜੀ ਨੂੰ ਦਰੁਸਤ ਕਰੋ, ਖੁਸ਼ੀ ਮਿਲੇਗੀ, ਕਿਉਂਕਿ ਖੁਸ਼ੀ ਚਾਰੇ ਪਾਸੇ ਬਿਖਰੀ ਪਈ ਹੈ, ਪਰ ਅਸੀਂ ਨਾਰਾਜ਼ਗੀ ਨੂੰ ਹੀ ਚੁਣਦੇ ਹਾਂ। ਸੋ ਆਪਣੀ ਚੋਣ ਸਹੀ ਕਰੋ। ਧੰਨਵਾਦ।